ਦੋਸਤੋ, ਜੈ ਹਿੰਦ। ਤੁਹਾਨੂੰ ਸਾਰਿਆਂ ਨੂੰ ਇੱਕ ਇਹੋ ਜਿਹੀ ਖੁਸ਼ਖਬਰੀ ਦੇਣੀ ਹੈ ਜਿਹੜੀ ਆਪਣੇ ਦੇਸ਼ ਵਾਸਤੇ, ਆਪਣੇ ਸਮਾਜ ਵਾਸਤੇ, ਆਪਣੇ ਇਲਾਕੇ ਵਾਸਤੇ ਬਹੁਤ ਅਹਿਮੀਅਤ ਰੱਖਦੀ ਹੈ। ਗਊ ਧਨ ਹਿਤਕਾਰੀ ਬਿੱਲ ਨੂੰ ਆਪਾਂ ਤਿਆਰ ਕੀਤਾ ਸੀ। ਉਹ ਇੱਕ ਇਹੋ ਜਿਹਾ ਕਾਨੂੰਨ ਸੀ ਜਿਹਨੂੰ ਜੇਕਰ ਸਰਕਾਰਾਂ ਲਾਗੂ ਕਰ ਦੇਣ ਤਾਂ ਇਲਾਕੇ ਦੇ ਵਿੱਚੋਂ ਬੇਸਹਾਰਾ ਪਸ਼ੂਆਂ ਦੀ ਸਮੱਸਿਆ ਜੜ੍ਹੋਂ ਕੱਢ ਕੇ ਦੂਰ ਕੀਤੀ ਜਾ ਸਕਦੀ ਹੈ। ਤੇ ਇਹ ਤੁਹਾਨੂੰ ਦੱਸਦਿਆਂ ਬਹੁਤ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਅਜ਼ੀਮ ਦੇਸ਼ ਪ੍ਰੇਮੀ ਸੰਗਠਨ ਨੇ ਇੱਕ ਹੋਰ ਜਿੱਤ ਦਰਜ ਕੀਤੀ ਹੈ। ਇਸ ਬਿੱਲ ਨੂੰ ਪੰਜਾਬ ਸਰਕਾਰ ਨੇ ਸਕੱਤਰ ਪੰਜਾਬ ਸਰਕਾਰ ਨੂੰ mark ਕਰ ਦਿੱਤਾ। ਇਹ ਇੱਕ ਵੱਡੀ ਜਿੱਤ ਹੈ। ਹਾਂ, ਲੜਾਈ ਹਲੇ ਪੂਰੀ ਨਹੀਂ ਜਿੱਤੀ, ਪਰ ਇਹ ਜਿੱਤ ਬੇਸ਼ੱਕ ਇੱਕ ਕੀਮਤੀ ਜਿੱਤ ਹੈ। ਇਸ ਜਿੱਤ ਦਾ ਸਿਹਰਾ ਉਹਨਾਂ ਸਾਰੇ ਸਾਡੇ ਕ੍ਰਾਂਤੀਕਾਰੀ ਦੋਸਤਾਂ ਨੂੰ ਜਾਂਦਾ ਹੈ ਜਿਹੜੇ ਦੇਸ਼ ਵਾਸਤੇ, ਸੂਬੇ ਵਾਸਤੇ, ਸਮਾਜ ਵਾਸਤੇ ਆਪਦੀ ਜ਼ਿੰਮੇਵਾਰੀ ਪੂਰੀ ਕਰਨਾ ਚਾਹੁੰਦੇ ਆ। ਉਹਨਾਂ ਸਾਰੇ ਦੋਸਤਾਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਪੱਤਰ ਕ੍ਰਾਂਤੀ ਰਾਹੀਂ ਇਸ ਬਿੱਲ ਨੂੰ ਅੱਜ ਜਿਸ ਜਗ੍ਹਾ ਤੇ ਇਹ ਪਹੁੰਚਿਆ, ਉੱਥੇ ਪਹੁੰਚਾਉਣ ਵਾਸਤੇ ਯਤਨ ਕੀਤਾ। ਉਹਨਾਂ ਦੋਸਤਾਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਇਸ ਬਿੱਲ ਨੂੰ ਅੱਗੇ ਤੋਂ ਅੱਗੇ ਲੋਕਾਂ ਨੂੰ ਸਮਝਾਇਆ। ਸੋ ਹਲੇ ਲੜਾਈ ਬਹੁਤ ਪਈ ਹੈ, ਪਰ ਹੁਣ ਉਹ ਵਕਤ ਹੈ ਜਦੋਂ ਆਪਾਂ ਨੂੰ ਹੋਰ ਸੀਰੀਅਸਨੈਸ ਨਾਲ ਤੇ ਹੋਰ ਜੋਸ਼ ਦੇ ਨਾਲ ਇਸ ਬਿੱਲ ਨੂੰ ਅੱਗੇ ਲੈ ਕੇ ਜਾਣਾ। ਅਪੀਲ ਇਹ ਹੈ ਕਿ ਸਕੱਤਰ ਪੰਜਾਬ ਸਰਕਾਰ ਨੂੰ ਚਿੱਠੀ ਲਿਖੋ ਤੇ ਉਹਨਾਂ ਨੂੰ ਇਹ ਕਹੋ ਕਿ ਜੋ ਗਊ ਧਨ ਹਿਤਕਾਰੀ ਬਿੱਲ ਤੁਹਾਨੂੰ mark ਕੀਤਾ ਗਿਆ, ਉਸ ਨੂੰ ਕਾਨੂੰਨ ਬਣਾਉਣ ਦੇ ਵਿੱਚ ਜਲਦੀ ਕੀਤੀ ਜਾਵੇ, ਤਾਂ ਕਿ ਸਾਡੀਆਂ ਗਾਵਾਂ, ਸਾਡੇ ਲੋਕ, ਉਹ ਦੋਨੋਂ ਕੋਹਰੈਂਸ ਦੇ ਵਿੱਚ ਰਹਿ ਸਕਣ। ਧੰਨਵਾਦ।